ਇੱਕ ਪਾਸੇ ਜਿੱਥੇ ਲਗਾਤਾਰ PETROL ਡੀਜ਼ਲ ਤੋਂ ਇਲਾਵਾ ਘਰੇਲੂ ਵਰਤੋਂ ਵਿੱਚ ਹੋਣ ਵਾਲੀਆਂ ਚੀਜ਼ਾਂ ਦੇ ਦਾਮ ਦੇ ਵਿੱਚ ਕਾਫੀ ਵਡੋਤਰੀ ਹੋ ਰਹੀ ਹੈ, ਤਾਂ ਉੱਥੇ ਹੀ ਇਸ ਨੂੰ ਲੈ ਕੇ ਆਮ ਲੋਕ ਇਸ ਗੱਲ ਦਾ ਵਿਰੋਧ ਵੀ ਕਰ ਰਹੇ ਨੇ। ਉੱਥੇ Ludhiana ਦੇ ਢੋਲੇਵਾਲ ਚੌਂਕ ਤੇ ਕਾਂਗਰਸੀ ਚੇਅਰਮੈਨ ਕ੍ਰਿਸ਼ਨ ਕੁਮਾਰ ਬਾਬਾ ਦੀ ਅਗਵਾਈ ਹੇਠ ਕਾਂਗਰਸੀਆਂ ਨੇ ਵਿਰੋਧ ਪ੍ਰਦਰਸ਼ਨ ਕਰਕੇ ਮੋਦੀ ਸਰਕਾਰ ਦੇ ਪੋਸਟਰ ਵੀ ਜਲਾਏ।
ਅੱਜ ਉਸ ਦੇ ਖਿਲਾਫ ਹਲਕਾ ਸਾਊਥ ਦੇ ਕਾਂਗਰਸ ਪਾਰਟੀ ਦੇ ਵਰਕਰਾਂ ਨੇ ਇਹ ਜ਼ੋਰਦਾਰ ਰੋਸ ਮੁਜ਼ਾਹਰਾ ਕੀਤਾ ਹੈ ਅਤੇ ਨਰਿੰਦਰ ਮੋਦੀ ਦੀਆਂ ਤਸਵੀਰਾਂ ਵੀ ਜਲਾਈਆਂ ਗਈਆਂ ਨੇ। ਅਸੀਂ ਆਪਣਾ ਰੋਸ ਜ਼ਾਹਰ ਕੀਤਾ ਹੈ। ਅੱਜ ਅੰਤਰਰਾਸ਼ਟਰੀ ਮਾਰਕੀਟ ਦੇ ਵਿੱਚ ਤੇਲ ਦੇ ਕੀ ਰੇਟ ਨੇ, ਇਹ ਡਾਕਟਰ ਮਨਮੋਹਨ ਸਿੰਘ ਦੇ ਰਾਜ ਸਮੇਂ ਦੀਆਂ ਗੱਲਾਂ ਕਰਦੇ ਸੀ। ਉਸ ਸਮੇਂ ਜੋ ਅੰਤਰਰਾਸ਼ਟਰੀ ਮਾਰਕੀਟ ਦੇ ਨਾਲ ਤੇਲ ਦੇ ਰੇਟ ਫਿਕਸ ਕੀਤੇ ਜਾਂਦੇ ਸਨ, ਅੱਜ ਅੰਤਰਰਾਸ਼ਟਰੀ ਮਾਰਕੀਟ ਤੇ ਸਾਡੇ ਦੇਸ਼ ਦੇ ਭਾਅ ਅੱਜ ਹਿੰਦੁਸਤਾਨ ਦੇ ਵਿੱਚ ਹੀ ਇੱਕ ਸੌ ਛੇ ਰੁਪਏ ਤੱਕ ਲੀਟਰ PETROL ਪਹੁੰਚ ਚੁੱਕਿਆ ਹੈ, ਨੱਬੇ ਰੁਪਏ ਲੀਟਰ DIESEL ਪਹੁੰਚ ਚੁੱਕਿਆ ਹੈ। ਜਿਹੜਾ ਗੈਸ ਦਾ ਸਿਲੰਡਰ ਜਦ ਤਿੰਨ ਸੌ ਰੁਪਏ ਦਾ ਸੀ ਡਾਕਟਰ ਮਨਮੋਹਨ ਸਿੰਘ ਦੇ ਰਾਜ ਸਮੇਂ, ਉਦੋਂ ਇਹਨਾਂ ਦੇ ਨੇਤਾ ਸਿਰ ਤੇ ਸਿਲੰਡਰ ਲੈ ਕੇ ਦਿੱਲੀ 'ਚ ਘੁੰਮ ਕੇ ਮੁਜ਼ਾਹਰੇ ਕਰਦੇ ਸੀ। ਅੱਜ ਅੱਠ ਸੌ ਅੱਸੀ ਰੁਪਏ ਦਾ ਸਿਲੰਡਰ ਹੈ। ਅੱਜ ਕਿੱਧਰ ਗਏ ਇਹਨਾਂ ਦੀ ਜ਼ਮੀਰ, ਕਿੱਧਰ ਗਈ? ਅੱਜ ਇਹ ਉਹ ਲੋਕ ਨੇ ਜਿਨ੍ਹਾਂ ਨੇ ਬੰਦਰਗਾਹਾਂ ਵੇਚਤੀਆਂ, ਏਅਰਪੋਰਟ ਵੇਚਤੇ, ਲਾਲ ਕਿਲ੍ਹਾ ਵੇਚਤਾ, ਰੇਲਵੇ ਵੇਚਤੀ। ਅੱਜ ਇਹ ਲੋਕ ਫਿਰਕਾ ਪ੍ਰਸਤੀ ਦੇ ਨਾਂ ਤੇ ਅੱਜ ਇਹ ਲੋਕ ਦੇਸ਼ ਦੀਆਂ ਵੰਡੀਆਂ ਪਾ ਰਹੇ ਨੇ। ਅੱਜ ਇਹਨਾਂ ਲੋਕਾਂ ਤੋਂ ਦੇਸ਼ ਨੂੰ ਬਚਾਉਣ ਦੀ ਲੋੜ ਹੈ। ਇਹ ਤਾਂ ਉਹ ਲੋਕ ਨੇ ਜਦ ਕਾਰਗਿਲ ਦਾ ਯੁੱਧ ਹੋਇਆ ਸੀ, ਉਸ ਸਮੇਂ ਇਹ ਸ਼ਹੀਦਾਂ ਦੇ ਤਬੂਤਾਂ ਚੋਂ ਵੀ ਕਮਿਸ਼ਨ ਖਾਧਾ ਇਹਨਾਂ ਨੇ। ਜਦ ਉਸ ਸਮੇਂ ਭਾਰਤ ਦੇ ਫੇਮਸ ਕਵੀ ਬਾਲ ਕਵੀ ਬੈਰਾਗੀ ਨੇ ਕਿਹਾ ਸੀ ਕਿ ਅਮਨ ਵੇਚ ਡਾਲਾ, ਚਮਨ ਵੇਚ ਡਾਲਾ, ਵਤਨ ਕੀ ਹਿਫਾਜ਼ਤ ਕਰੇਂਗੇ ਉਹ ਕੈਸੇ, ਸ਼ਹੀਦੋਂ ਕਾ ਜਿਨ੍ਹੋਂਨੇ ਕਫਨ ਵੇਚ ਡਾਲਾ। ਅੱਜ ਇਹਨਾਂ ਲੋਕਾਂ ਦੇ ਅੱਜ ਮੈਂ ਸਮਝਦਾ ਹਰ ਭਾਰਤੀ ਸੜਕ ਤੇ ਆਏਗਾ, ਹਰ ਭਾਰਤੀ ਆ ਕੇ ਇਹਨਾਂ ਦਾ ਡਟ ਕੇ ਵਿਰੋਧ ਕਰੇਗਾ। ਅੱਜ ਜਿਹੜਾ ਸਾਡੇ ਦੇਸ਼ ਦਾ ਸਨਮਾਨਯੋਗ ਵਰਗ ਹੈ, ਸਾਡੀ ਕਿਸਾਨੀ ਹੈ, ਅੱਸੀ ਪਰਸੈਂਟ ਅਸੀਂ ਕਿਸਾਨੀ ਤੇ ਡਿਪੈਂਡ ਕਰਦੇ ਹਾਂ ਤੇ ਅੱਜ ਕਿਸਾਨ ਸਾਡੇ ਦਿੱਲੀ ਤੇ ਸਰਹੱਦਾਂ ਤੇ ਬੈਠੇ ਨੇ। ਅੱਜ ਉਹਨਾਂ ਨੇ ਸਰਦੀ ਵੀ ਦੇਖੀ ਹੈ, ਗਰਮੀ ਵੀ ਦੇਖੀ ਹੈ, ਬਾਰਿਸ਼ ਵੀ ਦੇਖੀ ਹੈ, ਹਨੇਰੀਆਂ ਵੀ ਦੇਖ ਰਹੇ ਨੇ ਤੇ ਅੱਜ ਉਹਨਾਂ ਲੋਕਾਂ ਦਾ ਦਰਦ ਨੂੰ ਨਾ ਸਮਝਣਾ ਨਰਿੰਦਰ ਮੋਦੀ ਵੱਲੋਂ, ਇਹ ਉਹਨਾਂ ਦੀ ਨਾ ਸਮਝੀ ਦਾ ਜਿਹੜਾ ਮੈਂ ਸਮਝਦਾ ਸਭ ਤੋਂ ਵੱਡਾ ਸਬੂਤ ਹੈ। ਅਤੇ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਦੋ ਹਜ਼ਾਰ ਚੌਵੀ ਦੇ ਵਿੱਚ ਭਾਰਤ ਦੇ ਲੋਕ ਸੈਕੂਲਰ ਤਾਕਤਾਂ ਦਾ ਸਾਥ ਦੇਣਗੇ, ਕਾਂਗਰਸ ਪਾਰਟੀ ਦਾ ਸਾਥ ਦੇਣਗੇ, ਰਾਹੁਲ ਗਾਂਧੀ ਦਾ ਸਾਥ ਦੇਣਗੇ, ਤਾਂ ਕਿ ਦੇਸ਼ ਦੇ ਅੰਦਰ ਉਹ ਸੈਕੂਲਰ ਸੋਚ ਅੱਗੇ ਆਵੇ। ਇਹ ਫਿਰਕਾ ਪ੍ਰਸਤ ਤਾਕਤਾਂ ਤੋਂ ਦੇਸ਼ ਨੂੰ ਬਚਾਉਣ ਦੀ ਲੋੜ ਹੈ। ਤੇ ਕਦੇ ਰਾਮ ਦੀ ਗੱਲ ਕਰਦੇ ਨੇ, ਰਾਮ ਸਾਡੇ ਸਭ ਦੇ ਸਾਂਝੇ ਨੇ।
Ludhiana ਤੋਂ ਬਿਊਰੋ ਰਿਪੋਰਟ, S M Z News.